ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਹਾਂ ਸੂਟ ਜਾਮ ਕਾਟਨ ਦੇ, ਠੀਕ ਹੈ, ਜੋ ਐਨ ਵਧੀਆ ਰਾਮਟੈਕਸ ਦੀ ਕਾਟਨ ਹੁੰਦੀ ਹੈ, ਵਿਦਆਊਟ ਲਾਈਨਿੰਗ ਬਣਦੀ ਹੈ, ਕੱਪੜਾ ਸੋਲਿਡ ਹੁੰਦਾ ਹੈ। ਜੇ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਲਗਵਾ ਸਕਦੇ, ਨਹੀਂ ਲਗਵਾਉਣਾ ਚਾਹੁੰਦੇ ਤੁਹਾਡੀ ਮਰਜ਼ੀ ਆ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਪਾਰਟੀ ਵੇਅਰ। ਸਭ ਤੋਂ ਪਹਿਲਾਂ ਤੁਹਾਨੂੰ ਜਾਮ ਕਾਟਨ ਦੀ ਕੈਟਲੌਗ ਦਿਖਾਵਾਂਗੇ, ਸੁਪਰ ਹਿੱਟ ਗਈ ਹੈ ਰਾਮਟੈਕਸ ਬ੍ਰਾਂਡ ਦੀ, ਦੁਬਾਰੇ ਰੀਸਟਾਕ ਕਰਵਾਇਆ ਆ। ਪਹਿਲਾਂ ਆਪਾਂ ਨੇ 10 ਸੈੱਟ ਦਿਖਾਏ ਸੀ। ਸਭ ਤੋਂ ਪਹਿਲਾਂ ਦਿਖਾਉਂਦੇ ਆ ਇਹਦਾ ਮੇਰਾ ਫੇਵਰੇਟ ਕਲਰ ਗ੍ਰੀਨ ਕਲਰ। ਪਹਿਲੀ ਵਾਰ ਇੰਨਾ ਕੁ ਪਿਆਰਾ ਰੰਗ ਕੱਢਿਆ ਰਾਮਟੈਕਸ ਨੇ ਇੰਨੇ ਪਿਆਰੇ ਫੈਬਰਿਕ ਦੇ ਉੱਪਰ। ਇਸ ਟਾਈਪ ਦਾ ਜਿਹੜਾ ਕਲਰ ਹੁੰਦਾ ਨਾ, ਬੜਾ ਸੋਹਣਾ ਜਿਹਾ ਗ੍ਰੀਨ ਹੈ ਇਹ, ਅੱਛਾ ਜਿਹਾ ਗ੍ਰੀਨ ਜਿਹੜਾ ਹੁੰਦਾ ਆ, ਹਰ ਕਲਰ ਤੇ ਕਰਦਾ ਹੈ ਸੂਟ। ਉਸੇ ਟਾਈਪ ਦਾ ਸੂਟ ਆਪਾਂ ਸਭ ਤੋਂ ਪਹਿਲਾਂ ਦਿਖਾਉਂਦੇ ਆ ਤੁਹਾਨੂੰ। ਕੱਪੜਾ ਇੰਨਾ ਕੁ ਜ਼ਿਆਦਾ ਸੌਫਟ ਆ ਨਾ, ਪੂਰੀ ਕੰਨੀ ਤੇ ਆਪਣੇ ਰਾਮਟੈਕਸ ਦੀ ਮੋਹਰ ਰਹੇਗੀ, ਬਿਲਕੁਲ original and soft smooth fabric by Ramtex। ਦੇਖੋ ਜੀ, ਸਭ ਤੋਂ ਪਹਿਲਾ ਪੀਸ, ਨੈਕ ਤੇ ਤੁਹਾਨੂੰ ਇਹਦੀ ਕ੍ਰੀਏਟੀਵਿਟੀ ਵੀ ਦਿਖਾਵਾਂਗੇ। ਇਹ ਸੂਟ ਮੈਂ ਆਪਣਾ ਸਟਿਚ ਕਰਵਾ ਲਿਆ ਆ, ਹਲੇ ਮੇਰੀ ਫਿਨਿਸ਼ਿੰਗ ਰਹਿੰਦੀ ਹੈ, ਇਸ ਕਰਕੇ ਮੈਂ ਅੱਜ ਵੇਅਰ ਨਹੀਂ ਕੀਤਾ, ਨਹੀਂ ਤਾਂ ਮੈਂ ਅੱਜ ਪਾਣਾ ਸੀ। ਸਾਈਡ ਤੇ ਤੁਹਾਡੇ ਫਲਾਵਰ, ਕਿਉਂਕਿ ਮੈਂ ਪਹਿਲੇ ਦਿਨ ਹੀ ਕਹਿਤਾ ਸੀ ਜਿਸ ਦਿਨ ਕੈਟਲੌਗ ਆਈ ਸੀ, ਮੈਂ ਕਿਹਾ ਕਲਰ ਹੀ ਇੰਨਾ ਗਜਬ ਬਣਾਤਾ। ਇਹ ਘੇਰਾ, ਸਾਈਡ ਤੇ ਬੜਾ ਪਿਆਰਾ ਜਿਹਾ ਯੂਨੀਕ ਜਿਹਾ ਫਲਾਵਰ, ਠੀਕ ਹੈ। ਆਲ ਓਵਰ 5 ਮੀਟਰ ਦਾ ਸੂਟ। ਨੰਬਰ ਰਹੇਗਾ ਇਸ ਪੀਸ ਦਾ 1। ਨੰਬਰ ਕਿੱਥੇ ਹੈ ਨੰਬਰ? ਇੰਨਾ ਪਿਆਰਾ ਕੁਝ ਹੈਗਾ ਜੀ ਇਹਦਾ ਦੁਪੱਟਾ, ਸ਼ਾਨਦਾਰ ਦੁਪੱਟਾ। ਦੇਖੋ ਜੀ, ਮੇਰੇ ਖਿਆਲ 'ਚ ਇਸ ਸਾਲ ਦਾ ਸੁਪਰ ਹਿੱਟ ਕਲਰ ਜਾਏਗਾ ਇਹ ਵਾਲਾ, ਕਿਉਂਕਿ ਅੱਖਾਂ ਨੂੰ ਸਕੂਨ ਦੇ ਰਿਹਾ, ਬੜਾ ਸਟਲ ਜਿਹਾ ਰਹੇਗਾ ਰੰਗ। ਗ੍ਰੀਨ ਵੀ ਕਈ ਤਰ੍ਹਾਂ ਦੇ ਹੁੰਦੇ ਆ, ਬੜੇ ਪਿਆਰੀ ਸ਼ੇਡ ਦੇ ਨਾਲ ਰੈਡੀ ਹੋਇਆ। ਨੰਬਰ 1। ਇਹਦੇ ਸਟਿਚਿੰਗ ਦਾ ਪੈਟਰਨ ਦੇਖੋ, ਜੇ ਤੁਸੀਂ ਆਪਣਾ ਖੁਦ ਸਟਿਚ ਕਰਵਾਉਣਾ ਹੈ ਇਸ ਟਾਈਪ ਦਾ ਤੁਸੀਂ ਕਰਵਾ ਸਕਦੇ ਹੋ। ਦੇਖੋ ਇਹ ਚੀਜ਼ ਹੈਗੀ ਹੈ ਨਾ ਸੂਟ ਦੇ ਵਿੱਚ। ਹੁਣ ਦੇਖੋ ਇਹਦੀ ਸਟਿਚਿੰਗ। ਇਹ ਅਸੀਂ ਲਿਆ ਬੋਟ ਨੈਕ, ਦੇਖੋ ਜੀ ਬੋਟ ਨੈਕ, ਹਲੇ ਮੇਰੀ ਹੈਮਿੰਗ ਵੀ ਰਹਿੰਦੀ ਹੈ, ਦੇਖੋ ਸੂਟ ਹਲੇ ਜਾਣਾ ਏ, ਠੀਕ ਹੈ ਜੀ। ਇੱਥੇ ਲਗਵਾਈ ਹੈ ਬਰੀਕ ਬਰੀਕ ਜੀ ਲੇਸ, ਠੀਕ ਹੈ। ਇੱਥੇ ਮੈਂ ਇਹ ਕਰਵਾ ਕੇ ਨਾ, ਇਹ ਐਂਕਰਿੰਗ ਕਰਵਾਈ ਹੈ ਮੈਂ ਕੱਪੜੇ ਦੇ ਉੱਪਰ ਹੀ, ਇੱਥੇ ਲੇਸ ਦੇ ਕੇ ਨਾ ਐਂਕਰਿੰਗ ਕਰਵਾਈ ਹੈ, ਮਾਸਟਰ ਨੇ ਖੁਦ ਕਰੀ ਹੈ ਪੈਚ ਵਰਕ ਲਗਾ ਕੇ, ਠੀਕ ਹੈ। ਸਾਈਡ ਤੇ ਇਹ ਫਲਾਵਰ ਆ ਰਿਹਾ, ਜਿਹੜਾ ਇਹ ਫਲਾਵਰ ਹੈ, ਇੱਥੇ ਪਲੇਨ ਹੈ ਨਾ, ਇਹ ਫਲਾਵਰ ਹੈ, ਮੈਂ ਇਸ ਧਾਗੇ ਦੇ ਨਾਲ ਐਂਕਰਿੰਗ ਕਰਾ ਕੇ ਗਲੇ ਤੇ ਕਰਾਇਆ। ਸਲੀਵਸ ਮੈਂ ਹਮੇਸ਼ਾ ਹੀ ਹਲਕੀ ਲੂਜ਼ ਪਾਕਿਸਤਾਨੀ ਪਾਉਂਦੀ ਹਾਂ, ਇੱਥੇ ਵੀ ਮੈਂ ਇਹੀ ਐਂਕਰਿੰਗ ਕਰਾਈ ਹੈ ਸਲੀਵਸ ਦੀ ਪੱਟੀ ਤੇ, ਠੀਕ ਆ। ਵਿੱਚ ਇਨਸਰਟ ਲੇਸ ਦਿੱਤੀ ਹੈ, ਫਿਰ ਉਹੀ ਲੇਸ ਦਿੱਤੀ ਹੈ। ਬਹੁਤ ਫਿਨਿਸ਼ਿੰਗ ਦੇ ਨਾਲ ਪੀਸ ਬਣ ਕੇ ਰੈਡੀ ਹੋਇਆ। ਘੇਰਾ ਆਪਣਾ ਇਹ ਹੈਗਾ ਹੀ ਹੈ ਹਨਾ, ਇਹ ਹੇਠ ਆਪਣੇ ਇੱਥੇ ਚੀਜ਼ ਹੈਗੀ ਆ, ਇਹ ਤੁਹਾਨੂੰ ਸੇਮ ਮਿਲੇਗੀ। ਬਹੁਤ ਪਿਆਰਾ, ਮੈਨੂੰ ਬੜਾ ਸੋਹਣਾ ਸੂਟ ਲੱਗਿਆ ਇਹ ਵਾਲਾ। ਦੇਖੋ ਇਹਦੀ ਮੈਂ ਬਣਵਾਈ ਹੈ ਥੋੜੀ ਫਰਸ਼ੀ ਸਟਾਈਲ ਦੇ ਵਿੱਚ ਸਲਵਾਰ, ਦੇਖੋ, ਸਲਵਾਰ ਦੀ ਮੂਹਰੀ ਨੂੰ ਵੀ ਕੀਤਾ ਹੈ ਹਾਈਲਾਈਟ ਸੇਮ ਉਸੇ ਪੈਟਰਨ ਦੇ ਨਾਲ ਜਿੱਦਾਂ ਕਿ ਹੈ ਬਾਜੂ ਦਾ ਡਿਜ਼ਾਈਨ। ਇਹ ਰਹੇਗਾ ਸਲਵਾਰ ਦੀ ਮੂਹਰੀ ਦਾ। ਬੜਾ ਸੋਹਣਾ ਜਿਹਾ ਸੂਟ ਬਣ ਕੇ ਹੋਇਆ ਰੈਡੀ। ਨੰਬਰ ਰਹੇਗਾ 1। ਪੀਸ ਰਹੇਗਾ ਆਪਣਾ ਇਹ ਵਾਲਾ, 2493 ਇਸ ਪੀਸ ਦਾ ਰੇਟ ਰਹੇਗਾ। ਟਾਈ ਪੱਟੀ ਬਣੀ ਹੋਈ ਹੈ, ਸਾਈਡ ਤੇ ਰਹੇਗਾ ਫਲਾਵਰ। ਇਹ ਰਹੇਗਾ ਤੁਹਾਡਾ ਘੇਰਾ, ਪਰਪਲ ਸ਼ੇਡ, ਸਾਈਡ ਤੇ ਮਿਲੇਗਾ ਬੜਾ ਸੋਹਣਾ ਜਿਹਾ ਫੁੱਲ, ਠੀਕ ਹੈ ਜੀ। ਨੈਕਸਟ ਪੀਸ ਆਪਣਾ ਰਹੇਗਾ 2। ਦੇਖੋ ਜੀ, ਇਹ ਰਹੇਗਾ ਇਸ ਪੀਸ ਦਾ ਬੜਾ ਸੋਹਣਾ ਜਿਹਾ ਦੁਪੱਟਾ। ਆ ਲਓ ਜੀ, ਪਰਪਲ ਸ਼ੇਡ ਦੇ ਵਿੱਚ ਰਹੇਗਾ ਚਨੌਨ ਦਾ ਜ਼ਬਰਦਸਤ ਦੁਪੱਟਾ, ਚਾਰੋਂ ਪਾਸੇ ਲੱਗੀ ਹੋਈ ਹੈ ਲੇਸ। ਨੰਬਰ ਰਹਿਣ ਵਾਲਾ ਹੈ 2। ਪਰਪਲ ਸ਼ੇਡ ਰਹੇਗੀ, ਗਜਬ ਰਹੇਗਾ ਪੀਸ, ਚਨੌਨ ਦਾ ਰਹੇਗਾ ਦੁਪੱਟਾ। ਨੈਕਸਟ ਪੀਸ ਆਪਣਾ ਰਹੇਗਾ ਮਸਟਰਡ ਸ਼ੇਡ, ਠੀਕ ਹੈ ਜੀ। ਜਿਹੜਾ ਆਪਾਂ ਨੇ ਤੁਹਾਨੂੰ ਗ੍ਰੀਨ ਕਲਰ ਬਣਿਆ ਹੋਇਆ ਦਿਖਾਇਆ ਨਾ, ਸੇਮ ਪੈਟਰਨ ਰਹੇਗਾ ਮਸਟਰਡ ਦੇ ਉੱਪਰ। First class fabric, without lining ਬਣੇਗਾ, ਬਿਲਕੁਲ ਸੌਫਟ ਐਂਡ ਸੁਪੀਰੀਅਰ। ਨੰਬਰ ਰਹਿਣ ਵਾਲਾ ਆ 3। ਇਹ ਮਿਲੇਗਾ ਇਹਦਾ ਚਨੌਨ ਦਾ ਦੁਪੱਟਾ। ਆ ਲਓ ਜੀ। ਨੈਕਸਟ ਰਹੇਗਾ ਆਪਣਾ ਮਸਟਰਡ ਸ਼ੇਡ। ਜਿਹੜਾ ਆ ਰਿਹਾ ਪਸੰਦ, ਫਟਾਫਟ ਕਰਾਣੀ ਹੈ ਆਪਣੇ ਪੀਸ ਦੀ ਬੁਕਿੰਗ। 2493 ਰਹੇਗਾ ਇਸ ਪੀਸ ਦਾ ਰੇਟ। ਆ ਲਓ ਜੀ, ਦੇਖੋ ਦੁਪੱਟਾ, ਗਜਬ ਪੀਸ ਬਣਾਈ ਹੈ, ਬਿਲਕੁਲ ਯੂਨੀਕ ਜੀ ਐਮਬਰਾਇਡਰੀ ਦੇ ਨਾਲ, ਬੜਾ ਸਮੂਥ ਜਿਹਾ ਠੰਡਾ ਠੰਡਾ ਜਿਹਾ ਸੂਟ। ਅਗਲਾ ਆਏਗਾ ਨੰਬਰ 4। ਦੇਖੋ ਜੀ, ਇਹ ਰਹੇਗਾ ਆਪਣਾ ਪੈਟਰੋਲ ਬਲੂ ਕਲਰ। ਲਓ ਜੀ, ਕੋਟਰਾਈ ਦੀ ਦੇ ਰਿਹਾ ਲੁੱਕ, ਕੱਪੜਾ ਹੈਗਾ ਪਿਓਰ ਕਾਟਨ ਦਾ। ਇਹ ਤੁਹਾਨੂੰ ਰਹੇਗਾ ਟਾਈ ਪੱਟੀ, ਠੀਕ ਹੈ ਜੀ। ਇਹ ਰਹੇਗਾ ਘੇਰਾ, ਲੁੱਕ ਤੁਹਾਨੂੰ ਪੂਰੀ ਕੋਟਰਾਈ ਵਰਗੀ ਲੱਗ ਰਹੀ ਹੈ, ਬਟ ਇਹ ਕੋਟਰਾਈ ਨਹੀਂ ਹੈ ਜੀ, ਇਹ ਹੈ ਪਿਓਰ ਕਾਟਨ। ਨੰਬਰ ਰਹਿਣ ਵਾਲਾ ਇਸ ਪੀਸ ਦਾ 4। ਫਟਾਫਟ ਖੋਲ ਦੇ ਦੁਪੱਟਾ। ਇਹ ਰਹੇਗਾ ਜੀ ਦੁਪੱਟੇ ਦਾ ਡਿਜ਼ਾਈਨ, ਦੇਖੋ, ਫਸਟ ਕਲਾਸ ਡਿਜ਼ਾਈਨ ਰਹੇਗਾ ਦੁਪੱਟੇ ਦਾ। ਰੂਹ ਖੁਸ਼ ਹੋਏਗੀ ਸੂਟ ਦੇਖ ਕੇ, ਇੰਨੇ ਕੁ ਪਿਆਰੇ ਤੇ ਇੰਨਾ ਪਿਆਰੇ ਕੰਮ ਦੇ ਨਾਲ ਤੁਹਾਨੂੰ ਮਿਲ ਰਿਹਾ ਫੈਬਰਿਕ, ਠੀਕ ਹੈ ਜੀ। ਜਿਨ੍ਹਾਂ ਨੇ ਪਾਣਾ ਹੈ ਰਾਮਟੈਕਸ ਕਾਟਨ ਦੇ ਵਿੱਚ ਚਾਹੀਦੀ ਹੈ ਨਵੀਂ ਜੀ ਕੈਟਲੌਗ, ਫਟਾਫਟ ਕਰਾਣੀ ਹੈ ਬੁਕਿੰਗ। ਨੈਕਸਟ ਪੀਸ ਨੰਬਰ ਰਹੇਗਾ 5। ਆ ਦੇਖੋ, ਇਹ ਦੇਖੋ ਪੀਸ, ਰਸਟ ਸ਼ੇਡ, ਦੇਖੋ ਕੰਮ ਕਿੰਨਾ ਐਪਲੀਕ ਵਰਕ ਹੈ, ਬਿਲਕੁਲ ਫਿਨਿਸ਼ਿੰਗ ਵਾਲਾ ਹੈ ਨਾ। ਇਹ ਘੇਰਾ, ਬੈਕ ਸਾਈਡ ਦੇਖੋ ਕੰਮ ਦੀ finishing. All over 5 metre, rust shade, number 5, digital ਦੇ ਵਿੱਚ ਰਹੇਗਾ ਦੁਪੱਟਾ। ਆ ਦੇਖੋ ਜੀ, beautiful suit, number 5। Next piece, next piece ਆਪਣਾ ਇਹ ਰਹੇਗਾ। ਦੇਖੋ ਜੀ, ਨੰਬਰ ਰਹੇਗਾ ਇਸ ਪੀਸ ਦਾ 6। ਇਹ ਰਹੇਗਾ ਤੁਹਾਨੂੰ ਇੱਥੇ ਫਲਾਵਰ, ਇੱਕ ਫਲਾਵਰ ਇੱਥੇ, ਇਹ ਰਹੇਗਾ ਘੇਰਾ। ਇਹ ਜਿੱਦਾਂ ਦੀ ਬਰਾਊਨ ਸ਼ੇਡ ਹੈ, ਜਿੱਦਾਂ ਦਾ ਆਪਣਾ ਗ੍ਰੀਨ ਕਲਰ ਸੀ ਨਾ, ਉਸ ਟਾਈਪ ਦਾ ਰਹੇਗਾ। ਨੰਬਰ ਰਹੇਗਾ ਇਸ ਪੀਸ ਦਾ 6। ਇਹ ਮਿਲੇਗਾ ਤੁਹਾਨੂੰ ਇਹਦਾ ਦੁਪੱਟਾ, ਬੜਾ ਫਸਟ ਕਲਾਸ ਦੁਪੱਟਾ ਆ। ਆ ਦੇਖੋ, ਦੇਖੋ ਜੀ ਪੀਸ, ਨੰਬਰ ਰਹਿਣ ਵਾਲਾ ਆ 6। ਨੈਕਸਟ ਪੀਸ, ਇੱਕ ਕਲਰ ਤੁਹਾਨੂੰ ਆ ਮਿਲੂਗਾ, ਇਹਦੇ ਵਿੱਚ ਰਹੇਗਾ ਇਹ ਬਲੈਕ ਸ਼ੇਡ। ਦੇਖੋ ਜੀ ਕੰਮ, ਆ ਦੇਖੋ, ਬਿਊਟੀਫੁਲ, ਗਲੇ ਤੇ ਘੇਰੇ ਤੇ ਬਹੁਤ ਸੋਹਣਾ ਜਿਹਾ ਆਲ ਓਵਰ 5 ਮੀਟਰ ਦਾ ਫੈਬਰਿਕ। ਨੰਬਰ ਰਹਿਣ ਵਾਲਾ ਹੈ 7। ਇਹ ਮਿਲੇਗਾ ਤੁਹਾਨੂੰ ਚਨੌਨ ਦਾ ਦੁਪੱਟਾ। ਹਾਂ ਦੇਖੋ ਜੀ, ਚਨੌਨ ਦੇ ਦੁਪੱਟੇ ਦੇ ਨਾਲ ਜ਼ਬਰਦਸਤ ਪੀਸ, ਨੰਬਰ ਰਹੇਗਾ 7। ਇਹ ਹੋ ਗਏ ਜੀ ਆਪਣੇ ਕਾਟਨ ਵਾਲੇ ਸੂਟ। ਹੁਣ ਦੇਖੋ ਆਪਣਾ ਪਾਰਟੀ ਵੇਅਰ ਕਰੇਬ ਵਾਲਾ। ਪਰ ਇੱਕ ਡਿਜ਼ਾਈਨ ਤੁਹਾਨੂੰ ਇਹ ਦਿਖਾਵਾਂਗੇ, ਠੀਕ ਹੈ। ਚਾਰ ਪੀਸਿਸ ਦਾ ਸੈੱਟ ਰਹੇਗਾ। ਸਭ ਤੋਂ ਪਹਿਲਾ ਪੀਸ ਪਿਓਰ ਕਰੇਬ ਆ, ਡਿਜੀਟਲ ਦੇ ਵਿੱਚ ਪ੍ਰਿੰਟਿੰਗ ਹੈ। ਫਰੰਟ ਤੇ ਤੁਹਾਨੂੰ ਇਨਸਰਟਿੰਗ ਦੇ ਨਾਲ ਡਿਜ਼ਾਈਨ ਮਿਲੇਗਾ, ਪਾਰਟੀ ਵੇਅਰ ਬੇਸ ਰਹੇਗਾ। ਇਹ ਘੇਰਾ ਆ, ਪਿਓਰ ਕਰੇਬ ਦੀ ਬਾਟਮ ਹੈ, ਉਹਦੇ ਉੱਪਰ ਤੁਹਾਨੂੰ ਇਹ ਐਮਬਰਾਇਡਰੀ ਮਿਲਣੀ ਹੈ। ਪਿਓਰ ਕਰੇਬ ਦੀ ਬਾਟਮ, ਉਹਦੇ ਉੱਪਰ ਐਮਬਰਾਇਡਰੀ। ਇਹ ਰਹੇਗਾ ਤੁਹਾਡਾ ਫਰੰਟ। ਨੰਬਰ ਰਹੇਗਾ ਇਸ ਪੀਸ ਦਾ 8। ਚਨੌਨ ਦਾ ਰਹੇਗਾ ਡਿਜ਼ਾਈਨਰ ਜਾਂ ਦੁਪੱਟਾ। ਦੇਖੋ ਜੀ, ਖੂਬ ਲੰਬਾ ਚੌੜਾ ਦੁਪੱਟਾ, ਚਾਰੋਂ ਪਾਸੇ ਲੇਸ, ਚਨੌਨ ਦਾ ਦੁਪੱਟਾ। ਨੰਬਰ ਰਹੇਗਾ 8, ਕਰੀਮ ਆਈਵਰੀ ਜੀ ਸ਼ੇਡ ਰਹੇਗੀ। ਨੈਕਸਟ ਪੀਸ ਨੰਬਰ ਰਹੇਗਾ 9, ਇਹ ਵਾਲਾ ਗ੍ਰੀਨ ਸ਼ੇਡ ਰਹੇਗਾ। ਬਾਟਮ ਤੇ ਰਹਿਣ ਵਾਲਾ ਕੰਮ, ਪਾਰਟੀ ਵੇਅਰ ਬੇਸ ਹੈ, ਫੁੱਲ ਲਾਈਨਿੰਗ ਸੂਟ ਬਣੇਗਾ, ਠੀਕ ਹੈ ਜੀ। ਇਹ ਰਹੇਗਾ ਨੈਕਸਟ ਪੀਸ, ਦੇਖੋ, ਨੰਬਰ ਰਹੇਗਾ 9। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, ਇਹ ਰਹੇਗੀ ਇਹਦੀ ਬਾਟਮ। ਦੇਖੋ ਜੀ, ਸ਼ਾਨਦਾਰ ਪੀਸ। ਨੈਕਸਟ ਪੀਸ ਨੰਬਰ ਰਹੇਗਾ 10। ਇਹ ਰਹੇਗਾ ਤੁਹਾਡਾ ਬਾਟਮ, ਇਹ ਰਹੇਗੀ ਇੱਥੇ ਐਮਬਰਾਇਡਰੀ, ਠੀਕ ਹੈ ਜੀ। ਨੰਬਰ ਰਹਿਣ ਵਾਲਾ ਇਸ ਪੀਸ ਦਾ 10। ਇਹ ਮਿਲੇਗਾ ਦੁਪੱਟਾ। ਨੈਕਸਟ ਪੀਸ, ਇੱਕ ਕਲਰ ਤੁਹਾਨੂੰ ਮਿਲੂਗਾ ਇਹਦੇ ਵਿੱਚ ਗ੍ਰੇ ਸ਼ੇਡ। ਆ ਲਓ ਜੀ, ਦੇਖੋ ਪੀਸ, ਨੰਬਰ ਰਹੇਗਾ 11। ਇਹ ਮਿਲੇਗਾ ਦੁਪੱਟਾ, ਲਓ ਜੀ, ਠੀਕ ਹੈ। ਇਹ ਰਹੇਗਾ ਇਹਦਾ ਬਾਟਮ, ਠੀਕ ਹੈ ਜੀ। ਇਹ ਰਹੇਗਾ ਬਾਟਮ, ਨੰਬਰ ਰਹਿਣ ਵਾਲਾ ਆ 11। ਨੈਕਸਟ ਪੀਸ, ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾਵਾਂਗੇ। ਲੋ ਜੀ, ਇੱਕ ਤੁਹਾਨੂੰ ਇਹ ਵਾਲਾ ਪੀਸ ਦਿਖਾਵਾਂਗੇ, ਠੀਕ ਹੈ। ਦੁਪੱਟਾ ਐਮਬਰਾਇਡਰੀ ਵਾਲਾ ਰਹੇਗਾ, ਬਹੁਤ ਪਿਆਰਾ ਜਿਹਾ ਪੀਸ ਹੈ। ਸਭ ਤੋਂ ਪਹਿਲਾ ਪੀਸ ਆ ਦੇਖੋ, ਮੋਰ ਪੰਖੀ ਕਲਰ ਰਹੇਗਾ। ਸੁਪਰ ਹਿੱਟ ਡਿਜ਼ਾਈਨ ਹੈ ਰਾਮਟੈਕਸ ਬ੍ਰਾਂਡ ਦੇ। ਇਹ ਵਾਲੇ ਆਪਾਂ ਨੇ ਰੀਸਟਾਕ ਕਰਵਾਏ ਹੈ ਜੀ ਡਿਜ਼ਾਈਨ। ਦੇਖੋ, ਪੋਟਲੀ ਬਟਨ ਰਹੇਗੀ, ਸਾਈਡ ਤੇ ਤੁਹਾਨੂੰ ਐਮਬਰਾਇਡਰੀ ਮਿਲੇਗੀ। ਇਹ ਰਹੇਗਾ ਘੇਰਾ, ਬਾਟਮ ਤੇ ਤੁਹਾਨੂੰ ਇਸ ਤਰ੍ਹਾਂ ਐਮਬਰਾਇਡਰੀ ਮਿਲਣੀ ਹੈ ਪਿਓਰ ਕਰੇਬ ਦੇ ਉੱਪਰ। ਡਿਜ਼ਾਈਨਰ ਜਿਹਾ ਰਹੇਗਾ ਇਸ ਪੀਸ ਦਾ ਦੁਪੱਟਾ। ਨੰਬਰ ਰਹੇਗਾ 12। ਇਹ ਮਿਲਣਾ ਹੈ ਤੁਹਾਨੂੰ ਇਹਦਾ ਸ਼ਾਨਦਾਰ ਜਿਹਾ ਐਮਬਰਾਇਡਰੀ ਵਾਲਾ ਦੁਪੱਟਾ। ਆ ਦੇਖੋ ਜੀ, ਦੇਖੋ ਪੀਸ, ਪਿੱਛੇ ਹੋ ਜਾ ਥੋੜਾ ਜਿਹਾ। ਆ ਦੇਖੋ, ਇਹ ਰਹੇਗਾ ਦੁਪੱਟਾ, ਬਹੁਤ ਫਸਟ ਕਲਾਸ ਪੀਸ, ਨੰਬਰ ਰਹੇਗਾ 12। ਨੈਕਸਟ ਪੀਸ, ਇੱਕ ਕਲਰ ਤੁਹਾਨੂੰ ਮਿਲੇਗਾ ਇਹਦੇ ਵਿੱਚ ਪਿੰਕ, ਓਨੀਅਨ ਪਿੰਕ ਜੀ ਸ਼ੇਡ ਆ, ਬੜੀ ਸੋਹਣੀ ਜੀ, ਪਿਆਜੀ ਜਿਹਾ ਰੰਗ ਹੁੰਦਾ ਹੈ ਜਿੱਦਾਂ। ਆ ਦੇਖੋ, ਬਹੁਤ ਫਸਟ ਕਲਾਸ। ਬਾਟਮ ਰਹੇਗੀ ਤੁਹਾਡੀ ਇਹ ਵਾਲੀ। ਇਹ ਮਿਲੇਗਾ ਦੁਪੱਟਾ। ਨੰਬਰ ਰਹਿਣ ਵਾਲਾ ਇਸ ਪੀਸ ਦਾ 13। ਇੱਕ ਮਿਲੇਗਾ ਤੁਹਾਨੂੰ ਮਹਿਰੂਨ ਕਾਫੀ ਸ਼ੇਡ, ਨੰਬਰ 14। ਆ ਦੇਖੋ ਜੀ, ਇੱਕ ਮਿਲੇਗਾ ਇਹ ਵਾਲਾ ਪੀਸ। ਇਹ ਮਿਲੇਗੀ ਬਾਟਮ, ਨੰਬਰ ਰਹਿਣ ਵਾਲਾ ਆ 14। ਇਹ ਮਿਲੇਗਾ ਦੁਪੱਟਾ। ਨੈਕਸਟ ਪੀਸ, ਨੰਬਰ ਰਹੇਗਾ 15। ਆ ਲਓ ਜੀ, ਦੇਖੋ, ਇਹ ਰਹੇਗਾ ਨੰਬਰ, ਇਹ ਰਹੇਗਾ ਇਹਦਾ ਦੁਪੱਟਾ, ਠੀਕ ਹੈ, ਫਸਟ ਕਲਾਸ ਪੀਸ। ਨੈਕਸਟ ਤੁਹਾਨੂੰ ਸੋਲੋ ਪੀਸ ਇਹ ਮਿਲੇਗਾ, ਸਿੰਗਲ ਹੀ ਪੀਸ ਹੈ ਜੀ ਆਪਣੇ ਕੋਲ, ਇੱਕੇ ਕਲਰ ਆਪਸ਼ਨ ਹੈ, ਕੋਈ ਜ਼ਿਆਦਾ ਨਹੀਂ ਹੈਗਾ। ਸੂਟ ਉੱਚੀ ਰੇਂਜ ਦਾ ਹੈ, 3700 3800 ਦਾ। ਇਹ ਤੁਹਾਨੂੰ ਘੇਰਾ ਮਿਲਣਾ ਆ, ਥੋੜਾ ਜਿਹਾ ਮਿਲੇਗਾ ਡਿਸਕਾਊਂਟ ਤੇ। ਇਹ ਤੁਹਾਨੂੰ ਪੈਚ ਵਰਕ ਮਿਲ ਰਿਹਾ, ਬੜਾ ਪਿਆਰਾ ਜਿਹਾ ਲਵੈਂਡਰ ਸ਼ੇਡ ਆ। ਇਹ ਤੁਹਾਨੂੰ ਬਾਜੂਆਂ ਤੇ ਨਿੱਕੀਆਂ ਨਿੱਕੀਆਂ ਬੁੱਟੀਆਂ ਮਿਲ ਰਹੀਆਂ, ਠੀਕ ਹੈ ਜੀ। ਸਟਲ ਜਿਹਾ ਸੂਟ ਹੈ, ਨੰਬਰ ਰਹੇਗਾ 16। ਬਹੁਤ ਹੈਵੀ ਜਿਹਾ ਇਹਦਾ ਮਿਲੇਗਾ ਦੁਪੱਟਾ। ਲਓ ਜੀ, ਬਹੁਤ ਸੋਹਣਾ ਵਰਕ ਥ੍ਰੈਡ ਦੇ ਨਾਲ ਵਿੱਚ ਪੈਚ ਵਰਕ। ਨੰਬਰ ਹੈਗਾ ਜੀ 16। ਆ ਲਓ ਜੀ, ਬਹੁਤ ਸੋਹਣਾ ਸੂਟ, ਠੀਕ ਹੈ, ਲਵੈਂਡਰ ਸ਼ੇਡ। ਨੈਕਸਟ ਪੀਸ ਰਹੇਗਾ ਆਪਣਾ ਇਹ ਵਾਲਾ। ਇੱਕ ਸੈੱਟ ਤੁਹਾਨੂੰ ਪਿਓਰ ਜੋਰਜੱਟ ਦੇ ਉੱਪਰ ਦਿਖਾ ਰਹੀ ਹੈ। ਇਹ ਅੰਬੀ ਦਾ ਸੁਪਰ ਹਿੱਟ ਡਿਜ਼ਾਈਨ ਹੈ ਰਾਮਟੈਕਸ ਬ੍ਰਾਂਡ ਦਾ। ਸਭ ਤੋਂ ਪਹਿਲਾਂ ਦਿਖਾਵਾਂਗੇ ਬਲੈਕ, 2468 ਰੇਟ ਰਹੇਗਾ। ਪਿਓਰ ਜੋਰਜੱਟ ਦਾ ਸੂਟ ਆ, ਬਿਲਕੁਲ ਸੌਫਟ ਐਂਡ ਸਮੂਥ। ਡਿਜੀਟਲ ਦੇ ਵਿੱਚ ਰਹੇਗੀ ਪ੍ਰਿੰਟਿੰਗ। ਇੱਥੇ ਪੂਰੇ ਦੇ ਉੱਪਰ ਨੋਟ ਵਰਕ ਦਾ ਕੰਮ ਹੈ। ਇਹ ਤੁਹਾਡਾ ਘੇਰਾ ਆ, ਘੇਰੇ ਤੇ ਵੀ ਬੜਾ ਫਸਟ ਕਲਾਸ ਕੰਮ। ਪਿਓਰ ਕਰੇਬ ਦੀ ਬਾਟਮ, ਸਟ੍ਰੈਚੇਬਲ ਫੈਬਰਿਕ ਹੈ, ਜਿੱਡਾ ਮਰਜ਼ੀ ਤੁਹਾਡਾ ਸਾਈਜ਼ ਹੋਏ, ਬਹੁਤ ਸੋਹਣਾ ਜਿਹਾ ਬਣੇਗਾ ਪੀਸ। ਨੰਬਰ ਰਹਿਣ ਵਾਲਾ ਆ 17। ਜੋਰਜੱਟ ਦਾ ਹੀ ਰਹੇਗਾ ਖੂਬ ਲੰਬਾ ਚੌੜਾ ਡਿਜੀਟਲ ਦੇ ਵਿੱਚ ਦੁਪੱਟਾ, ਨੰਬਰ 17। ਬਿਨਾਂ ਦੇਰੀ ਕਰੇ ਕਰਾਣਾ ਹੈ ਆਪਣਾ ਪੀਸ ਬੁੱਕ, 2468। ਨੈਕਸਟ ਕਲਰ ਰਹੇਗਾ ਆਪਣਾ ਮਸਟਰਡ ਸ਼ੇਡ। ਆ ਦੇਖੋ ਜੀ, ਇੱਕ ਤੁਹਾਨੂੰ ਇਹਦੇ ਵਿੱਚ ਮਿਲਣਾ ਹੈ ਮਸਟਰਡ ਸ਼ੇਡ। ਆ ਦੇਖੋ, ਨੰਬਰ ਰਹੇਗਾ 18। ਸੇਮ ਚੀਜ਼ ਹੈ, ਪਿਓਰ ਜੋਰਜੱਟ ਦਾ ਸੂਟ ਹੈ, ਰਾਮਟੈਕਸ ਬ੍ਰਾਂਡ ਹੈ। ਕਲਰ ਤੁਹਾਨੂੰ ਮਿਲेंगे ਚਾਰ, ਠੀਕ ਹੈ ਜੀ, 2468 ਰੁਪਏ। ਆ ਲਓ ਜੀ, ਦੇਖੋ ਪੀਸ, ਨੰਬਰ ਰਹੇਗਾ 19। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, ਠੀਕ ਹੈ, ਪਿਓਰ ਕਰੇਬ ਦਾ ਰਸਟ ਸ਼ੇਡ। ਇੱਕ ਮਿਲੇਗਾ ਤੁਹਾਨੂੰ ਇਹ ਵਾਈਨ ਸ਼ੇਡ। ਦੇਖੋ ਜੀ, ਇਹ ਵੀ ਬਹੁਤ ਸੋਹਣੀ ਸ਼ੇਡ ਹੈ, ਦੇਖੋ, ਗਜਬ ਪੀਸ ਬਿਲਕੁਲ। ਇਹ ਰਹੇਗਾ ਦੁਪੱਟਾ, ਨੰਬਰ ਰਹੇਗਾ 20, 2468। ਜੀ, ਨੈਕਸਟ ਪੀਸ ਆਪਣਾ ਇਹ ਰਹੇਗਾ। ਇਹ ਵੀ ਸੂਟ ਉੱਚੀ ਰੇਂਜ ਦਾ ਆ, ਪਿਓਰ ਦੇ ਉੱਪਰ ਸੂਟ ਆ ਜੀ। ਇੱਥੇ ਤੁਹਾਨੂੰ ਪੈਨਲ ਤੇ ਪੈਚਵਰਕ ਤੇ ਸੀਕੁਐਂਸ ਦਾ ਕੰਮ ਮਿਲੇਗਾ। ਘੇਰਾ ਰਹੇਗਾ ਇਹ, ਪਿਓਰ ਕਰੇਬ ਦੀ ਬਿਲਕੁਲ ਲਸ਼ ਲਸ਼ ਕਰਦੀ ਮਿਲੇਗੀ ਤੁਹਾਨੂੰ ਬਾਟਮ। ਨੰਬਰ ਰਹੇਗਾ ਇਸ ਪੀਸ ਦਾ 21। ਰੇਟ ਹੈਗਾ ਓਰੀਜਨਲ 3700 ਰੁਪਇਆ, ਅੱਜ ਤੁਹਾਨੂੰ ਥੋੜਾ ਜਿਹਾ ਮਿਲੇਗਾ ਇਸ ਪੀਸ ਤੇ ਡਿਸਕਾਊਂਟ। ਆ ਦੇਖੋ ਜੀ, ਇਹ ਰਹੇਗਾ ਇਸ ਪੀਸ ਦਾ ਦੁਪੱਟਾ। ਬਿਊਟੀਫੁਲ ਸੂਟ, ਨੰਬਰ ਰਹੇਗਾ 21। ਜਿਨ੍ਹਾਂ ਨੂੰ ਹੈ ਪਸੰਦ, ਫਟਾਫਟ ਬੁੱਕ ਕਰਾ ਲੈਣਾ। ਪਿਓਰ ਦਾ ਸੂਟ ਹੈ, ਬੜਾ ਪਿਆਰਾ ਜਿਹਾ ਗ੍ਰੀਨ ਕਲਰ ਹੈ। ਲੋ ਜੀ, ਇਹ ਰਹੇਗਾ ਆਪਣੇ ਕਾਂਜੀਵਰਮ ਦਾ ਸੁਪਰ ਹਿੱਟ ਗਿਆ ਸੀ ਜਿਹੜਾ ਆਪਣਾ ਡਿਜ਼ਾਈਨ, ਉਹਦੇ ਆਪਾਂ ਨੇ ਬਣਵਾਏ ਸੀ 100 ਪੀਸ, ਠੀਕ ਹੈ ਜੀ। ਉਹਦੇ ਵਿੱਚੋਂ ਤੁਹਾਨੂੰ ਅੱਜ ਦਿਖਾ ਰਹੀ ਹਾਂ, ਸਾਡੇ ਕੋਲ 5-7 ਪੀਸ ਹੋਰ ਅਵੇਲੇਬਲ ਹੈ। ਦੇਖੋ ਜੀ ਪੀਸ, ਜ਼ਬਰਦਸਤ ਡਿਜ਼ਾਈਨਿੰਗ, ਜ਼ਬਰਦਸਤ ਪੀਸ। ਦੇਖੋ, ਪਿਓਰ ਕਾਂਜੀਵਰਮ ਦਾ ਸੂਟ ਰਹੇਗਾ। ਦੇਖੋ, ਸਾਈਡ ਤੇ ਤੁਹਾਨੂੰ ਸਲੀਵਸ ਮਿਲੇਗੀਆਂ, ਇੱਥੇ ਗਲੇ ਤੇ ਮਿਲੇਗਾ ਕੰਮ। ਇਹ ਤੁਹਾਡਾ ਘੇਰਾ ਆ, ਬਿਲਕੁਲ ਯੂਨੀਕ ਐਂਡ ਫਾਈਨ ਕੰਮ ਕਰਿਆ ਹੋਇਆ ਹੈਂਡ ਦਾ ਦਬਕੇ ਦੇ ਨਾਲ, ਸ਼ਿਮਰ ਦਾ ਪੈਚ ਵਰਕ ਹੈ, ਬੜਾ ਪਿਆਰਾ ਤੇ ਸਟਲ ਸੂਟ। ਇਹ ਰਹੇਗਾ ਘੇਰਾ, ਪਿਓਰ ਕਰੇਪ ਦੀ ਰਹੇਗੀ ਬਾਟਮ, ਓਰੀਜਨਲ ਕਾਂਜੀਵਰਮ ਦਾ ਸੂਟ ਹੈ। ਐਨ ਲੁੱਕ ਆਂਦੀ ਹੈ ਜਿਸ ਟਾਈਮ ਸੂਟ ਪਾਉਂਦਾ ਹੈ। ਥੋੜੀ ਰੇਂਜ ਇਹਦੀ ਉੱਚੀ ਆ, 3999, 3999 ਰੁਪਏ ਆਪਣੇ ਪੀਸ ਦਾ ਰੇਟ ਆ। ਜਿਹੜੀ ਮਾਡਲ ਦੀ ਲੁੱਕ ਸੀ ਨਾ ਕੈਟਲੌਗ ਦੀ, ਉਸੇ ਦੇ ਆਪਾਂ ਨੇ ਸੋਲੋ ਪੀਸ ਰੈਡੀ ਕਰਵਾਏ ਸੀ। ਦੇਖੋ ਜੀ, ਇਹ ਮੈਡਮ ਨੇ ਸਟਿਚ ਕਰਵਾਇਆ ਹੋਇਆ ਸੂਟ ਹੈ ਤੇ ਜਿਹੜਾ ਇਹਦਾ ਦੁਪੱਟਾ ਆ, ਜ਼ਬਰਦਸਤ, ਅਲੱਗ ਹੀ ਚੀਜ਼ ਬਣੀ ਹੋਈ ਆ। ਦੇਖੋ ਫੈਬਰਿਕ ਦੇ ਵਿੱਚ ਆ ਲਓ, ਦੇਖੋ ਜੀ, ਬਿਲਕੁਲ ਡੀਸੈਂਟ ਤੇ ਡਿਫਰੈਂਟ ਪੀਸ। ਇਹ ਜਿਹੜਾ ਗਲੇ ਇੱਥੇ ਵਿੱਚ ਵਿੱਚ ਹੀ ਹੈ ਨਾ, ਦੁਪੱਟੇ ਦੇ ਵਿੱਚ ਹੀ ਬਹੁਤ ਸੋਹਣੀ ਵੀਵਿੰਗ ਦੇ ਨਾਲ ਬਣਿਆ ਹੋਇਆ ਤੇ ਤੁਹਾਨੂੰ ਇਦਾਂ ਕੋਣੇ ਤੇ ਮਿਲੇਂਗੇ ਇਹਦੇ ਫਲਾਵਰ। ਨੰਬਰ ਰਹੇਗਾ ਇਹਦਾ 22। ਆਪਣਾ ਪੀਸ ਰੈਡੀ ਹੋਇਆ ਇਹ ਹੈ ਜੀ। ਦੇਖੋ, ਪੈਂਟ ਆਪਾਂ ਨੇ ਇਹ ਬਣਾਈ ਆ, ਦੇਖੋ ਜੀ, ਇਸ ਟਾਈਪ ਦੀ ਇਹ ਪੈਂਟ ਰੈਡੀ ਹੋਈ ਹੈ, ਠੀਕ ਹੈ। ਇਹ ਬਣੇਗੀ ਇਹਦੀ ਸ਼ਰਟ। ਕਾਫੀ ਅੱਛਾ ਡਿਜ਼ਾਈਨਰ ਪੀਸ ਹੈ, ਸਿੰਪਲ ਸੋਬਰ ਪਾਈਪਿੰਗ ਦੇ ਨਾਲ ਫਿਨਿਸ਼ਿੰਗ ਦੇ ਕੇ ਪੀਸ ਆਪਾਂ ਨੇ ਰੈਡੀ ਕਰਵਾਇਆ। ਬੈਕ ਤੇ ਤੁਹਾਨੂੰ ਇਦਾਂ ਟਸਲਸ ਮਿਲेंगे ਸੇਮ ਫੈਬਰਿਕ ਦੇ, ਰਾਉਂਡ ਨੈਕ ਰੱਖਿਆ, ਸਾਈਡ ਤੇ ਤੁਹਾਡੇ ਫਲਾਵਰ ਜਾ ਰਿਹਾ, ਠੀਕ ਹੈ ਜੀ। ਸਲੀਵਸ ਤੇ ਇਦਾਂ ਕੰਮ ਆਊਗਾ। ਇਹ ਤੁਹਾਡੇ ਹੈਂਗਿੰਗ ਲੇਸ, ਬਿਲਕੁਲ ਲਾਈਟ weight। ਇਸੇ ਤਰ੍ਹਾਂ ਤੁਹਾਨੂੰ ਘੇਰੇ ਤੇ ਕੰਮ ਮਿਲ ਰਿਹਾ, ਫੁੱਲ ਲਾਈਨਿੰਗ ਵਾਲਾ ਪੀਸ ਬਣਿਆ ਹੋਇਆ, ਜ਼ਬਰਦਸਤ ਪੀਸ ਦੀ ਗ੍ਰੇਸ ਹੈ। ਅੱਛੇ ਫੰਕਸ਼ਨ ਪਾਰਟੀ ਤੇ ਪਾਉਣ ਵਾਸਤੇ ਪਿਓਰ ਕਾਂਜੀਵਰਮ ਦਾ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। 3999 ਰੁਪਏ ਰੇਟ ਰਹੇਗਾ, 3999। ਨੰਬਰ ਰਹੇਗਾ 22। ਵਧੀਆ
दो निकाले थे इसके साथ।
ਹੈਗੇ ਆਪਣੇ ਇਹ ਵਾਲੇ, ਠੀਕ ਹੈ ਜੀ। ਜਿਹੜਾ ਆ ਰਿਹਾ ਪਸੰਦ, ਫਟਾਫਟ ਬੁੱਕ ਕਰਾ ਲੈਣਾ। ਸਿੰਗਲ ਸਿੰਗਲ ਪੀਸ ਹੈ ਜੀ ਆਪਣੇ ਪੀਸ ਦੇ, ਠੀਕ ਹੈ ਜੀ। ਸਿੰਗਲ ਸਿੰਗਲ रहेंगे, ਕੋਈ ਸੈੱਟ ਵਾਈਜ਼ ਨਹੀਂ ਹੈ। ਜਿਹੜਾ ਆ ਰਿਹਾ ਸਮਝ, ਫਟਾਫਟ ਕਰਾ ਲੈਣਾ ਹੈ ਬੁੱਕ, ਬਿਲਕੁਲ ਰੀਜ਼ਨੇਬਲ ਰੇਟ ਤੇ। ਪਿਓਰ ਮੋਡਲ ਮਸਲੀਨ ਦਾ ਸੂਟ ਆ ਲਓ ਜੀ, ਦੇਖੋ, ਨੰਬਰ ਰਹੇਗਾ 23। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਲਓ ਜੀ, ਲਓ ਜੀ, ਇਹ ਮਿਲੇਗਾ ਇਹਦਾ ਦੁਪੱਟਾ। ਨੰਬਰ ਰਹੇਗਾ 23, ਠੀਕ ਹੈ ਜੀ। ਨੈਕਸਟ ਪੀਸ 24 ਨੰਬਰ। ਆ ਲਓ ਜੀ, ਇਹ ਗਲੇ ਤੇ ਆ, ਬਹੁਤ ਸੋਹਣਾ ਕੰਮ। ਇਹ ਘੇਰੇ ਤੇ ਇਹ ਰਹੇਗੀ ਲੇਸ, 3 ਮੀਟਰ ਦੀ ਕਰੇਬ ਦੀ ਰਹੇਗੀ ਬਾਟਮ। ਨੰਬਰ ਰਹਿਣ ਵਾਲਾ ਹੈ 24। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, 24 ਨੰਬਰ। ਨੈਕਸਟ ਪੀਸ ਇੱਕ ਮਿਲੇਗਾ ਤੁਹਾਨੂੰ ਇਹ ਵਾਲਾ 25 ਨੰਬਰ। ਆ ਲਓ ਜੀ ਪੀਸ, ਪੈਨਲ ਤੇ ਬਹੁਤ ਸੋਹਣਾ ਕੰਮ, ਘੇਰਾ ਗ੍ਰੀਨ ਕਲਰ, ਬੈਕ ਤੇ ਵੀ ਤੁਹਾਨੂੰ ਮਿਲੇਗਾ, ਟੈਬੀ ਵਾਂਗੂ ਸੂਟ ਹੈ। ਨੰਬਰ 25 ਹੈ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਆ ਲਓ ਜੀ, ਲੇਸ ਦੇ ਨਾਲ ਫਿਨਿਸ਼ਿੰਗ, ਟੈਬੀ ਦੀ ਦੇਹੇਗਾ ਲੁੱਕ। 25 ਨੰਬਰ। ਨੈਕਸਟ ਪੀਸ, ਇੱਕ ਕਲਰ ਤੁਹਾਨੂੰ ਇਹਦੇ ਵਿੱਚ ਆ ਮਿਲੇਗਾ। ਦੇਖੋ ਜੀ, ਇਹ ਵੀ ਕਾਫੀ ਰੇਂਜ ਦੇ ਵਿੱਚ ਤੁਹਾਨੂੰ ਸੂਟ ਮਿਲੇਂਗੇ, ਸਿੰਗਲ ਸਿੰਗਲ ਪੀਸ ਹੈ। ਆ ਲਓ, ਨੰਬਰ ਰਹੇਗਾ 26। ਇਹ ਘੇਰਾ ਆ, ਪੂਰਾ ਪਾਰਟੀ ਵੇਅਰ ਬੇਸ ਰਹੇਗਾ, ਪੂਰਾ ਫਰੰਟ ਦੇ ਉੱਪਰ ਕੰਮ ਹੈ, ਪੈਚ ਵਰਕ ਹੈ। ਨੰਬਰ 26। ਇਹ ਮਿਲੇਗਾ ਡਿਜੀਟਲ ਦੇ ਵਿੱਚ ਦੁਪੱਟਾ, ਲੇਸ ਦੀ ਫਿਨਿਸ਼ਿੰਗ ਦੇ ਨਾਲ। ਆ ਦੇਖੋ, ਖੂਬ ਲੰਬਾ ਚੌੜਾ, 26 ਨੰਬਰ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲੇਗਾ। ਆ ਦੇਖੋ ਜੀ, 28 ਨੰਬਰ, 7 ਸੌਰੀ। ਸਾਰੇ ਪਾਰਟੀ ਵੇਅਰ ਹੈ, ਰੇਂਜ ਦੇ ਵਿੱਚ ਸੂਟ ਮਿਲ ਰਹੇ ਆ, ਫਟਾਫਟ ਬੁੱਕ ਕਰਾ ਲੈਣਾ ਇਹ ਵਾਲਾ ਪੀਸ। ਨੈਕਸਟ ਰਹੇਗਾ ਤੁਹਾਡਾ ਇਹ ਵਾਲਾ 28 ਨੰਬਰ। ਆ ਲਓ ਜੀ, ਇਹ ਘੇਰਾ, 3 ਮੀਟਰ ਦੀ ਕਰੇਬ ਦੀ ਬਾਟਮ, ਨੰਬਰ ਰਹਿਣ ਵਾਲਾ ਹੈ 28। ਬਹੁਤ ਸੋਹਣਾ ਜਿਹਾ ਰਹੇਗਾ ਇਸ ਪੀਸ ਦਾ ਦੁਪੱਟਾ। ਆ ਲਓ ਜੀ, ਲੇਸ ਦੀ ਫਿਨਿਸ਼ਿੰਗ ਦੇ ਨਾਲ ਦੇਖੋ, first class piece, 28 number. Next piece, ਇੱਕ ਕਲਰ ਤੁਹਾਨੂੰ ਆ ਮਿਲੇਗਾ 29 ਨੰਬਰ। ਇਹ ਸਾਰੇ ਹੈਵੀ ਸੂਟ ਆ, 3-3 ਹਜ਼ਾਰ ਪਲੱਸ ਦੀ ਰੇਂਜ ਦੇ ਸੂਟ ਆ, ਸਿੰਗਲ ਸਿੰਗਲ ਪੀਸ ਹੈ, ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਣਾ ਹੈ। ਆ ਲਓ ਜੀ, ਇਹ ਰਹੇਗਾ ਫਰੰਟ ਬਨਾਰਸੀ ਵੀਵਿੰਗ ਦੇ ਨਾਲ, ਇਹ ਘੇਰਾ ਇਹਦਾ ਜੀ 28 29 ਇੰਚ ਤੱਕ ਸੂਟ ਰੈਡੀ ਹੋ ਜਾਊਗਾ, ਠੀਕ ਹੈ। ਨੰਬਰ ਰਹੇਗਾ 29, ਵੀਵਿੰਗ ਪਿਓਰ ਬਨਾਰਸੀ ਰਹੇਗੀ। ਇਹ ਰਹੇਗਾ ਦੁਪੱਟਾ, ਨੰਬਰ ਰਹਿਣ ਵਾਲਾ ਆ 29। ਨੈਕਸਟ ਪੀਸ ਨੰਬਰ 30। ਆ ਲਓ ਜੀ, ਦੇਖੋ, ਇਹ ਰਹੇਗਾ ਇਹਦਾ ਦੁਪੱਟਾ, ਨੰਬਰ ਰਹੇਗਾ 30। ਜੋਰਜਟ ਔਰਗੈਂਜਾ ਦਾ ਡਿਜੀਟਲ ਦੇ ਵਿੱਚ ਸੂਟ ਬਿਲਕੁਲ ਰੀਜ਼ਨੇਬਲ ਰੇਟ ਤੇ। ਸਿੰਗਲ ਪੀਸ ਰਹੇਗਾ ਇਹ ਵਾਲਾ, ਪਿਓਰ ਕਰੇਬ ਦਾ ਸੂਟ ਹੈ, ਨੰਬਰ ਰਹੇਗਾ 31, ਠੀਕ ਹੈ ਜੀ। 31-3200 ਦੀ ਰੇਂਜ ਦਾ ਸੂਟ ਆ, ਸਿੰਗਲ ਪੀਸ ਹੈ, ਫਟਾਫਟ ਬੁੱਕ ਕਰਾ ਲੈਣਾ ਜਿਹਨੂੰ ਆ ਰਿਹਾ ਪਸੰਦ। ਇਹ ਰਹੇਗਾ ਘੇਰਾ, ਪਿਓਰ ਕਰੇਬ ਦੀ ਰਹੇਗੀ ਬਾਟਮ। ਇਹ ਰਹੇਗਾ ਤੁਹਾਡਾ ਬੈਕ ਸਾਈਡ ਤੇ ਸਲੀਵਸ ਮਿਲੇਗੀਆਂ ਅਲੱਗ ਤੋਂ, ਕਿੱਡਾ ਹੀ ਤੁਹਾਡਾ ਸਾਈਜ਼ ਹੋਏ। ਪਿਓਰ ਕਰੇਬ ਦਾ ਫੈਬਰਿਕ ਹੈ, ਨੰਬਰ ਰਹੇਗਾ 31। ਇਹ ਸੀ ਆਪਣਾ ਲਾਸਟ ਪੀਸ, ਚਨੌਨ ਦਾ ਰਹੇਗਾ ਦੁਪੱਟਾ। ਹੁਣ ਕੱਢਾਂਗੇ ਲੱਕੀ ਡਰਾ। 29 ਜਨਵਰੀ ਦੀ ਵੀਡੀਓ ਹੈ ਜੀ ਆਪਣੀ, ਠੀਕ ਹੈ ਜੀ। ਇਹ ਆਪਣਾ ਰਹੇਗਾ ਲੱਕੀ ਡਰਾ, ਜਿਹਦਾ ਵੀ ਲੱਕੀ ਡਰਾ ਨਿਕਲਦਾ ਆ, ਆਪਾਂ 250 ਦਾ ਕੂਪਨ ਦਿੰਦੇ ਆ ਉਸੇ ਮੈਡਮ ਨੂੰ। ਜੇ ਤੁਹਾਨੂੰ ਵੀਡੀਓ ਦੇ ਵਿੱਚੋਂ ਕੋਈ ਸੂਟ ਪਸੰਦ ਆ ਰਿਹਾ ਤਾਂ ਤੁਸੀਂ ਵੀਡੀਓ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਕਰਨਾ ਹੈ, ਉਹਦੇ ਵਿੱਚੋਂ 250 ਤੁਸੀਂ ਲੈਸ ਕਰਨਾ ਹੈ, ਠੀਕ ਹੈ। ਜੇ ਤੁਹਾਨੂੰ ਕੋਈ ਸੂਟ ਪਸੰਦ ਨਹੀਂ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਹਰੀਸ਼ ਕੋਲ ਐਂਟਰੀ ਪਵਾਉਣੀ ਹੈ ਕਿ 250 ਦਾ ਸਾਡਾ ਕੂਪਨ ਹੈ, ਫਿਰ ਉਹ ਤੁਹਾਡਾ ਕੂਪਨ ਨੋਟ ਕਰ ਲੈਂਦਾ ਹੈ, ਠੀਕ ਹੈ ਜੀ। ਦੇਖੋ, ਸੁਮਨ ਜਗਲਾਨ ਹੈ ਨਾ, ਤੇ ਇਹਨਾਂ ਦੇ ਕਮੈਂਟ ਹੈ। ਇੱਕ ਤਾਂ ਮੈਡਮ ਦਾ ਇਹ ਹੋ ਗਿਆ ਜੀ, ਠੀਕ ਹੈ। ਇੱਕ ਹੋਰ ਕੱਢਾਂਗੇ ਆਪਾਂ। ਜਿਸ ਤਰ੍ਹਾਂ ਅੱਜ ਦੀ ਵੀਡੀਓ ਚੱਲ ਰਹੀ ਹੈ ਨਾ, ਅੱਜ ਦੀ ਵੀਡੀਓ ਦਾ ਇਸੇ ਤਰ੍ਹਾਂ ਸਕਰੀਨਸ਼ਾਟ ਲੈ ਕੇ ਤੁਸੀਂ ਅੱਜ ਦੀ ਵੀਡੀਓ ਦਾ ਅੱਜ ਹੀ ਭੇਜਣਾ ਹੁੰਦਾ, ਬਾਅਦ ਚ ਤੁਸੀਂ ਭੇਜਦੇ ਹੋ ਫਿਰ ਥੋੜਾ ਮੁਸ਼ਕਿਲ ਹੈ ਜੀ, ਅੱਜ ਹੀ ਭੇਜਣਾ ਹੁੰਦਾ ਜਿਨ੍ਹਾਂ ਦਾ ਅੱਜ ਨਿਕਲ ਰਿਹਾ। ਸੁਖਵੀਰ ਕੌਰ, 100 ਪਲੱਸ ਕਮੈਂਟ ਹੈ, ਠੀਕ ਹੈ ਜੀ। ਆਪਣਾ ਸਕਰੀਨਸ਼ਾਟ ਲੈਣਾ ਹੈ, ਆਪਣੇ WhatsApp number ਤੇ ਭੇਜਣਾ ਹੈ। ਇਹ ਸੀ ਅੱਜ ਦੀ ਕਲੈਕਸ਼ਨ, ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.